ਇੱਕ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵੱਲੋਂ ਭੁੱਖ ਹੜਤਾਲ ਤੇ ਦੂਜੇ ਪਾਸੇ ਸਿੱਖ ਜਥੇਬੰਦੀਆਂ ਨੇ ਵੀ ਡਟਿਆ ਹੋਇਆ ਹੈ ਕਿ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲ ਜਾਂਦਾ, ਉਦੋਂ ਤੱਕ ਅਸੀਂ ਭੁੱਖ ਹੜਤਾਲ ਜਾਰੀ ਰੱਖਾਂਗੇ। ਤੇ ਦੱਸ ਦਈਏ, ਇਹਨਾਂ ਦੋਨਾਂ ਗੱਲਾਂ ਨੂੰ ਲੈ ਕੇ ਸਿੱਖ ਜਥੇਬੰਦੀਆਂ ਦੇ ਵਿੱਚ ਚਰਚਾ ਛਿੜੀ ਹੋਈ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਅਤੇ ਉਹਨਾਂ ਦੇ ਕੈਦੀ ਸਾਥੀਆਂ ਦੇ ਵੱਲੋਂ ਵੀ ਭੁੱਖ ਹੜਤਾਲ ਜਾਰੀ ਹੈ। ਤੇ ਦੂਜੇ ਪਾਸੇ ਅੰਮ੍ਰਿਤਸਰ ਦੇ ਵਿੱਚ ਇੱਕ ਵੱਡਾ ਪ੍ਰਦਰਸ਼ਨ ਸਿੱਖ ਜਥੇਬੰਦੀਆਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਤੇ ਭੁੱਖ ਹੜਤਾਲ ਤੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਹੋਰ ਕੈਦੀ ਸਾਥੀਆਂ ਦਾ ਪਰਿਵਾਰ ਜਿਹੜਾ ਭੁੱਖ ਹੜਤਾਲ ਤੇ ਬੈਠਾ ਹੈ ਤੇ ਇੱਕ ਵੱਡੀ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆਂਦਾ ਜਾਵੇ ਤੇ ਜਿਸ ਦੇ ਦੌਰਾਨ ਉਹਨਾਂ ਦੇ ਨਾਲ ਸਾਜ਼ਿਸ਼ ਹੈ ਜਿਹੜੀ ਆ ਪ੍ਰਸ਼ਾਸਨ ਰਚ ਰਿਹਾ ਹੈ। ਤੇ ਜਿਹੜੀ ਆ ਕੁਝ ਦਿਨ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਕੈਦੀਆਂ ਸਾਥੀਆਂ ਦੀ ਬੈਰਕ ਦੇ ਵਿੱਚ ਕੁਝ ਮੋਬਾਈਲ ਫੋਨ ਅਤੇ ਕੁਝ ਹੋਰ ਚੀਜ਼ਾਂ ਬਰਾਮਦ ਹੋਈਆਂ। ਉਸ ਤੋਂ ਬਾਅਦ ਸਿੱਖ ਜਥੇਬੰਦੀਆਂ ਦੇ ਵੱਲੋਂ ਲਗਾਤਾਰ ਪ੍ਰਸ਼ਾਸਨ ਤੇ ਪਲਟਵਾਰ ਕੀਤੇ ਜਾ ਰਹੇ ਨੇ ਤੇ ਕਿਹਾ ਹੈ ਕਿ ਐਨਐਸਏ ਖਤਮ ਹੋਣ ਤੋਂ ਪਹਿਲਾਂ ਇਹ ਜਿਹੜੀਆਂ ਸਾਜ਼ਿਸ਼ਾਂ ਨੇ ਪ੍ਰਸ਼ਾਸਨ ਰਚ ਰਿਹਾ ਹੈ ਤੇ ਵੱਡੇ ਜਿਹੜੇ ਇਸ ਗੱਲ ਨੂੰ ਲੈ ਕੇ ਰੋਸ ਸਿੱਖ ਜਥੇਬੰਦੀਆਂ ਦੇ ਵਿੱਚ ਜਤਾਇਆ ਜਾ ਰਿਹਾ ਹੈ ਤੇ ਕਿਹਾ ਕਿ ਹੁਣ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀ ਜਿਹੜੇ ਪੰਜਾਬ ਦੇ ਵਿੱਚ ਲਿਆਂਦੇ ਜਾਣ। ਤੇ ਦੂਜੇ ਪਾਸੇ ਸਰਕਾਰਾਂ ਤੇ ਪਲਟਵਾਰ ਵੀ ਸਿੱਧੇ ਸਿੱਖ ਜਥੇਬੰਦੀਆਂ ਕਰ ਰਹੀਆਂ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਸਿੱਖ ਜਥੇਬੰਦੀਆਂ ਦਾ ਹੋਰ ਕੀ ਕਹਿਣਾ।
ਅਸੀਂ ਤਾਂ ਛੋਟੇ ਹੁੰਦੇ ਬਚਪਨ ਤੋਂ ਹੀ ਵੇਖ ਰਹੇ ਹਾਂ ਜੋ ਸਰਕਾਰਾਂ ਕਰਦੀਆਂ ਨੇ, ਤੇ ਤੀਹ ਤੀਹ ਬੱਤੀ ਬੱਤੀ ਸਾਲ ਤੋਂ ਸਾਡੇ ਪੁਰਾਣੇ ਸਿੰਘ ਜਿਹੜੇ ਫੜੇ ਉਹ ਨਹੀਂ ਛੱਡੇ ਜਾ ਰਹੇ। ਹੁਣ ਜਿਹੜੇ ਮੌਜੂਦਾ ਸਮੇਂ ਪਿਛਲੇ ਸਾਲ ਤੋਂ ਭਾਈ ਅੰਮ੍ਰਿਤਪਾਲ ਸਿੰਘ ਨੇ ਅੰਮ੍ਰਿਤ ਦੀ ਇੱਕ ਲਹਿਰ ਚਲਾਈ ਸੀ ਤੇ ਨਸ਼ਿਆਂ ਤੋਂ ਮੁਕਤ ਕਰ ਰਿਹਾ ਸੀ ਜਵਾਨੀ ਨੂੰ, ਲੋਕ ਲਾਮਬੰਦ ਹੋ ਰਹੇ ਸੀ, ਲੇਕਿਨ ਸਰਕਾਰਾਂ ਨੂੰ ਇਹ ਕੰਮ ਚੰਗਾ ਨਹੀਂ ਲੱਗਦਾ ਤੇ ਉਹਨਾਂ ਵੀਰਾਂ ਨੂੰ ਦਸ ਸਾਡੇ ਬੱਚੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਸਮੇਤ ਵੇਖੋ ਡਿਬਰੂਗੜ੍ਹ ਅਸਾਮ ਏਡੀ ਦੂਰ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ ਹੋਇਆ। ਕਦੇ ਖਾਣੇ ਵਿੱਚ ਗਲਤ ਚੀਜ਼ਾਂ ਪਾਈਆਂ ਜਾਂਦੀਆਂ ਤਾਂ ਉਹਨਾਂ ਨੂੰ ਭੁੱਖ ਹੜਤਾਲ ਕਰਨੀ ਪੈਂਦੀ ਹੈ। ਹੁਣ ਵੇਖੋ ਉੱਥੇ ਅੰਦਰ ਉਹਨਾਂ ਦੇ ਕੈਮਰੇ ਲਾ ਤੇ ਉਹ ਫੜਿਆ ਗਿਆ ਜੀ, ਆਹ ਫੜਿਆ ਗਿਆ ਜੀ, ਉਹ ਕਿੱਥੋਂ ਆਉਂਦਾ? ਉਹ ਤਾਂ ਸਰਕਾਰਾਂ ਆਪ ਹੀ ਇਹੋ ਜਿਹੇ ਕਰਤੂਤਾਂ ਕਰਦੀਆਂ ਨੇ। ਤੇ ਮੈਂ ਸਮਝਦਾ ਵੀ ਉਹਨਾਂ ਬੱਚਿਆਂ ਨੂੰ ਤੇ ਬਹੁਤ ਵੱਡਾ ਨਜਾਇਜ਼ ਤਸ਼ੱਦਦ ਆ, ਸਾਲ ਤੋਂ ਵਿਚਾਰੇ ਚੱਲ ਰਹੇ ਨੇ। ਹੁਣ ਐਨਐਸਏ ਜਿਹੜੀ ਅਗਲੇ ਮਹੀਨੇ ਖਤਮ ਹੋਣੀ ਸੀ ਤੇ ਸਰਕਾਰ ਮਨਸੂਬੇ ਇਹੋ ਜਿਹੇ ਘੜ ਰਹੀ ਹੈ ਕਿ ਉਹਨਾਂ ਦੇ ਦੂਸ਼ਣਬਾਜ਼ੀ ਕਰਕੇ ਉਹਨਾਂ ਨੂੰ ਡਿਬਰੂਗੜ੍ਹ ਅਸਾਮ ਜੇਲ੍ਹ 'ਚ ਰੱਖਿਆ ਜਾਵੇ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹ ਧੱਕਾ ਬੰਦ ਕਰੋ, ਉਹਨਾਂ ਸਾਡੇ ਬੱਚਿਆਂ ਨੂੰ ਪੰਜਾਬ ਦੀ ਜੇਲ੍ਹ 'ਚ ਲਿਆਓ। ਪਹਿਲੀ ਗੱਲ ਤਾਂ ਉਹਨੂੰ ਰਿਹਾ ਕਰਨਾ ਚਾਹੀਦਾ, ਕੀ ਦੋਸ਼ ਉਹਨਾਂ ਦਾ, ਤੇ ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਸ਼ਿਫਟ ਕੀਤਾ ਜਾਵੇ।
ਜੀ। ਪਰਿਵਾਰ ਵੱਲੋਂ ਵੀ ਜੀ ਹੁਣ ਭੁੱਖ ਹੜਤਾਲ ਤੇ ਬੈਠੇ ਗਿਆ, ਕੀ ਲੱਗਦਾ ਕਿ ਇਸ ਤਰ੍ਹਾਂ ਦੀ ਜ਼ਰੂਰਤ ਪੈਣੀ ਨਹੀਂ ਚਾਹੀਦੀ ਸੀ ਸਰਕਾਰਾਂ ਵੱਲੋਂ ਜੇ ਕੋਈ ਸਹੀ ਕਦਮ ਚੁੱਕੇ ਜਾਣ?
ਵੇਖੋ ਪਰਿਵਾਰ ਕੀ ਕਰਨ ਹੁਣ, ਮਾਪੇ ਕੀ ਦੁਖੀ ਹੋ ਕੇ ਕਰਨ। ਉੱਥੇ ਏਡੀ ਦੂਰ ਜਿਹੜਾ ਜਾਣਾ ਹੈ ਕਾਲੇ ਪਾਣੀ ਵਾਲੀ ਸਜ਼ਾ ਵਾ, ਵੀ ਏਡੀ ਦੂਰ ਮਾਪੇ ਕਿਵੇਂ ਜਾਣ, ਵਿਚਾਰੇ ਗਰੀਬ ਘਰਾਂ ਦੇ ਬੱਚੇ ਨੇ।
ਤੇ ਹੁਣ ਉੱਥੇ ਜਾਣਾ ਬੜਾ ਮੁਸ਼ਕਲ ਆ। ਬੱਚੇ ਉੱਥੇ ਭੁੱਖ ਹੜਤਾਲ ਰੱਖੀ ਬੈਠੇ ਆ ਤੇ ਸਰਕਾਰ ਜਿਹੜੀ ਉਸ ਗੱਲ ਸਾਡੇ ਦੁੱਖ ਨੂੰ ਸਮਝ ਨਹੀਂ ਰਹੀ ਤੇ ਮਾਪਿਆਂ ਕੋਲ ਹੋਰ ਕੋਈ ਚਾਰਾ ਵੀ ਹੈ ਨਹੀਂ, ਫਿਰ ਉਹ ਫਿਰ ਭੁੱਖ ਹੜਤਾਲ ਰੱਖ ਕੇ ਇੱਥੇ ਬੈਠੇ ਨੇ ਵੀ ਜੇ ਸਾਡੇ ਬੱਚਿਆਂ ਨੇ ਉੱਥੇ ਭੁੱਖੇ ਰਹਿਣਾ ਤੇ ਅਸੀਂ ਰੋਟੀ ਕਿਵੇਂ ਖਾਈਏ।
ਸਰਕਾਰਾਂ ਦਾ ਰਵੱਈਏ ਨੂੰ ਕਿਸ ਤਰ੍ਹਾਂ ਦੇਖਦੇ ਹੋ? ਜਦੋਂ ਤੁਸੀਂ ਵੀ ਕੋਈ ਅ, ਮੁਹਿੰਮ ਛੇੜਦੇ, ਤੁਹਾਨੂੰ ਵੀ ਨਜ਼ਰਬੰਦ ਕਰ ਦਿੱਤਾ ਜਾਂਦਾ ਹੈ, ਕਿਸ ਤਰ੍ਹਾਂ ਦੇ?
ਉਹ ਤਾਂ ਵੇਖੋ, ਜੇ ਕੋਈ ਅਸੀਂ ਵਹੀਰ ਕਰਦੇ ਹਾਂ ਤਾਂ ਅੰਦਰ ਨਜ਼ਰਬੰਦ ਕਰ ਦਿੰਦੇ ਨੇ। ਸਰਕਾਰ ਦਾ, ਪੰਜਾਬ ਸਰਕਾਰ ਦਾ ਖਾਸ ਕਰਕੇ ਭਾਈ ਦਲਜੀਤ ਸਿੰਘ ਨੇ ਕਲਸੀ ਨੇ ਡਿਬਰੂਗੜ੍ਹ ਤੋਂ ਕੱਲ੍ਹ ਆਪਾਂ ਪੜ੍ਹਿਆ ਹੀ ਆ ਫੇਸਬੁੱਕ ਤੇ, ਉਹਨੇ ਆਖਿਆ ਵੀ ਪੰਜਾਬ ਸਰਕਾਰ ਜਿਹੜੀ ਆ ਉਹ ਸਾਨੂੰ ਨਹੀਂ ਪੰਜਾਬ 'ਚ ਲਿਆਉਣਾ ਚਾਹੁੰਦੀ। ਉੱਥੋਂ ਦਾ ਜਿਹੜਾ ਸੁਪਰਡੈਂਟ ਆ ਜੇਲ੍ਹ ਦਾ, ਉਹ ਤਾਂ ਕਹਿੰਦਾ ਵੀ ਇਹਨਾਂ ਲੋਕਾਂ ਨੂੰ ਪੰਜਾਬ ਲੈ ਜਾਓ, ਇਹਨਾਂ ਦਾ ਇੱਥੇ ਮੌਸਮ ਠੀਕ ਨਹੀਂ ਇਹਨਾਂ ਵਾਸਤੇ, ਇਹ ਬਿਮਾਰ ਨੇ, ਇਹਨਾਂ ਨੂੰ ਪੰਜਾਬ ਸ਼ਿਫਟ ਕੀਤਾ। ਲੇਕਿਨ ਭਗਵੰਤ ਮਾਨ ਦੀ ਸਰਕਾਰ ਜਿਹੜੀ ਉਹ ਨਹੀਂ ਅੱਗੋਂ ਲੱਤ ਲਾਉਂਦੀ।
ਨਹੀਂ ਲੱਗਦਾ ਨਹੀਂ ਭਗਵੰਤ ਮਾਨ ਦੋਹਰੀ ਨੀਤੀ ਅਪਣਾ ਰਿਹਾ ਜੀ? ਇੱਕ ਬੰਨੇ ਕਿਸਾਨਾਂ ਦੇ ਨਾਲ ਗੱਲ ਕਰ ਰਹੇ ਨੇ, ਦੂਸਰੇ ਪਾਸੇ ਇਸ ਤਰ੍ਹਾਂ ਦੇ ਆਪਣੇ ਜਵਾਨਾਂ ਦੇ ਨਾਲ।
ਉਹ ਲੋ ਪਹਿਲੋਂ ਪਹਿਲੀ ਗੱਲ ਤੇ ਆ ਵੀ ਲੋਕਾਂ ਨੂੰ ਬੜੀ ਆਸ ਸੀ ਵੀ ਸ਼ਾਇਦ ਤੀਜੀ ਧਿਰ ਕੋਈ ਆਊਗੀ ਤੇ ਪੰਜਾਬ ਦਾ ਭਲਾ ਕਰੂਗੀ, ਲੇਕਿਨ ਇਹਨੇ ਤਾਂ ਬੁੱਚੜਖਾਨੇ ਪੰਜਾਬ 'ਚ ਬਣਾ ਦਿੱਤਾ। ਇੱਧਰ ਜਵਾਨੀ ਬਰਬਾਦ ਕੀਤੀ ਜਾ ਰਹੀ ਹੈ, ਬਾਰਡਰਾਂ ਤੇ ਜਿਹੜੀਆਂ ਸਾਡੀ ਫਸਲਾਂ ਨੇ ਉਹ ਤਬਾਹ ਕਰਨ ਵਾਸਤੇ ਮਨਸੂਬੇ, ਸਾਡੀ ਕਿਸਾਨੀ ਤਬਾਹ ਕੀਤੀ ਜਾ ਰਹੀ ਹੈ। ਪੁਲਿਸ ਜਿਹੜੀ ਉੱਥੇ ਗਿਆ ਨੂੰ ਕੁੱਟਦੀ ਆਈ, ਇੱਥੇ ਵੀ ਲੋਕਾਂ ਨੂੰ ਮਾਰਦੀ ਹੈ। ਇਹਦੀ ਦੂਹਰੀ ਨੀਤੀ ਆ ਤੇ ਮੈਂ ਸਮਝਦਾ ਵੀ ਇਹ ਲੋਕਾਂ ਨੂੰ ਬੜੀ ਆਸ ਸੀ, ਉਹ ਲੋਕਾਂ ਦੀ ਆਸ ਤਾਂ ਗਈ ਆ ਟੁੱਟ, ਪਰ ਇਸ ਵੇਲੇ ਜਿਹੜੇ ਹਾਲਾਤ ਨੇ ਬਹੁਤ ਮਾੜੇ ਨੇ।
ਪਰਿਵਾਰ ਨਾਲ ਗੱਲਬਾਤ ਹੋਈ ਜੀ? ਪਰਿਵਾਰ ਦੀ ਕੀ ਪਰਿਵਾਰ ਨਾਲ ਕੋਈ ਗੱਲਬਾਤ?
ਪਰਿਵਾਰ ਤਾਂ ਵਿਚਾਰੇ ਸਾਰੇ ਇੱਥੇ ਬੈਠੇ ਆ ਜੀ, ਦੁਖੀ ਹੋ ਕੇ ਬੈਠੇ ਵਿਚਾਰੇ।
ਹੂੰ ਸਿੱਖ ਕੌਮ ਨੂੰ ਕੀ
ਆਹ ਵੇਖੋ ਬਾਜੇ ਕੇ ਦੇ ਬਜ਼ੁਰਗ ਖਲੋਤੇ ਨੇ ਵਿਚਾਰੇ।
ਸਿੱਖ ਕੌਮ ਨੂੰ ਕੀ ਹੋਰ ਅਪੀਲ ਕਰਨਾ ਚਾਹੁੰਦੇ ਹੋ? ਕਿਉਂਕਿ ਨਜ਼ਦੀਕ ਤੋਂ ਹੀ ਲੋਕ ਇਕੱਠੇ ਨਹੀਂ ਹੋ ਪਾ ਰਹੇ, ਕੀ ਲੱਗਦਾ ਧੜੇਬੰਦੀ ਛੱਡ ਕੇ ਇੱਕ ਪਲੇਟਫਾਰਮ ਤੇ ਇਕੱਠਾ ਹੋਣਾ ਚਾਹੀਦਾ ਇਸ ਮਾਮਲੇ ਦੇ ਵਿੱਚ?
ਵੇਖੋ ਤਾਂ ਅਸੀਂ ਸਾਰੇ ਸਿੱਖਾਂ ਨੂੰ ਬੇਨਤੀ ਕਰਦੇ ਹਾਂ, ਹਮੇਸ਼ਾ ਸਰਕਾਰਾਂ ਜਦੋਂ ਕਿਸੇ ਨੂੰ ਕਮਜ਼ੋਰ ਕਰਦੀਆਂ ਨਾ, ਉਹ ਪਾੜੋ ਤੇ ਰਾਜ ਕਰੋ, ਧੜੇਬਾਜ਼ੀ ਨੂੰ ਪੈਦਾ ਕਰਦੀਆਂ, ਉਹ ਧੜੇਬਾਜ਼ੀ ਕੌਮ ਦਾ ਨੁਕਸਾਨ ਕਰਦੀ ਆ। ਤਾਂ ਅਸੀਂ ਤਾਂ ਹੁਣ ਵੀ ਸਾਰੇ ਸਿੱਖ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਲਾਮਬੰਦ ਹੋਣਾ ਚਾਹੀਦਾ, ਗਿਲੇ ਸ਼ਿਕਵੇ ਛੇੜੋ ਛੜੀ ਛੱਡ ਕੇ ਉਹਨਾਂ ਨੌਜਵਾਨ ਬੱਚਿਆਂ ਦੀ ਰਿਹਾਈ ਵਾਸਤੇ ਸਾਨੂੰ ਇਕੱਠੇ ਹੋਣਾ।